ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਡੇ ਦੇ ਲਈ ਆਪਾਂ ਗਰਮੀਆਂ ਦੇ ਲਈ ਬਹੁਤ ਹੀ ਵਧੀਆ ਇੰਬੋਡਰੀ ਕਰਾਉਣ ਦੇ ਲਈ ਫੈਬਰਿਕ ਲੈ ਕੇ ਆਏ ਹਾਂ। ਕਾਟਨ ਦਾ ਫੈਬਰਿਕ ਹੈ, ਐਸ ਕੇ ਦਾ, ਤੇ ਬਹੁਤ ਹੀ ਜ਼ਿਆਦਾ ਵਧੀਆ ਚੈੱਕ ਬਣਿਆ ਹੋਇਆ, ਜਿੱਦਾਂ ਬਰਬਰੀ ਦੇ ਵਿੱਚ ਸੀਗਾ ਨਾ ਚੈੱਕ, ਐਦਾਂ ਚੈੱਕ ਬਣਿਆ ਹੋਇਆ। ਬਿਲਕੁਲ ਬਹੁਤ ਹੀ ਜ਼ਿਆਦਾ ਸੌਫਟ ਐਂਡ ਫਾਈਨ ਵਾਲਾ ਫੈਬਰਿਕ ਰਹੂਗਾ ਜੀ। ਇਹਦੇ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਇੰਬੋਡਰੀ ਕਰਵਾ ਸਕਦੇ ਹੋਗੇ। ਇਹ ਗਰਮੀਆਂ ਦੇ ਲਈ ਆਪਾਂ ਪਹਿਲਾਂ ਹੀ ਫੈਬਰਿਕ ਤੁਹਾਡੇ ਲਈ ਲੈ ਕੇ ਆ ਚੁੱਕੇ ਆਂਗੇ, ਤਾਂ ਜੋ ਤੁਸੀਂ ਇੰਬੋਡਰੀ ਕਰਵਾ ਕੇ ਜਲਦੀ ਜਲਦੀ ਸਮਰ ਸਟਾਰਟ ਹੋਣ ਤੋਂ ਪਹਿਲਾਂ ਤੁਸੀਂ ਸੂਟ ਲੈ ਸਕੋ। ਫਸਟ ਕਲਰ ਬੜਾ ਪਿਆਰਾ ਜਿਹਾ ਗ੍ਰੀਨ ਸ਼ੇਡ ਹੈ, ਬਹੁਤ ਜ਼ਿਆਦਾ ਸੋਹਣਾ ਜਿਹਾ ਗ੍ਰੀਨ ਸ਼ੇਡ ਹੈਗਾ। ਸਾਰੇ ਕਲਰ ਇੱਕ ਤੋਂ ਇੱਕ ਹੋਣਗੇ ਜੀ, ਗਰਮੀਆਂ ਦੇ ਅਕੋਰਡਿੰਗ ਬਣਾਏ ਗਏ ਨੇਗੇ। ਤੇ ਨੈਕਸਟ ਕਲਰ ਹੈਗਾ ਜਿਹੜਾ ਬੜਾ ਸੋਹਣਾ ਜਿਹਾ ਸਕਾਈ ਬਲੂ ਕਲਰ ਹੈ ਜੀ। ਸਕਾਈ ਬਲੂ ਕਲਰ ਬਹੁਤ ਸੋਹਣਾ ਜਿਹਾ ਕਲਰ ਹੈ ਇਹ ਵੀ। ਤੇ ਜੋ ਵੀ ਕਲਰ ਤੁਸੀਂ ਲੈਣਾ ਚਾਹੁੰਦੇ ਹੋਗੇ, ਤੁਸੀਂ ਲੈ ਸਕਦੇ ਹੋਗੇ। ਤੇ ਨੈਕਸਟ ਕਲਰ ਆ ਗਿਆ ਜੀ ਰਸਟ ਕਲਰ। ਰਸਟ ਕਲਰ ਬੜਾ ਪਿਆਰਾ ਜਿਹਾ ਰਸਟ ਕਲਰ ਹੈ ਇਹ ਵੀ, ਬਹੁਤ ਸੋਹਣਾ ਜਿਹਾ। ਤੇ ਨੈਕਸਟ ਕਲਰ ਆਊਗਾ ਜੀ ਪਰਪਲ, ਲਾਈਲਕ ਪਰਪਲ ਸ਼ੇਡ, ਬੜਾ ਸੋਹਣਾ ਜਿਹਾ। ਸਾਰੇ ਗਰਮੀਆਂ ਦੇ ਅਕੋਰਡਿੰਗ ਹੀ ਜੋ ਕਲਰ ਚਾਰਟ ਬਣਾਇਆ ਗਿਆ ਇਹਨਾਂ ਦਾ, ਬਹੁਤ ਸੋਹਣਾ ਤੇ ਬੜੇ ਸੋਹਣੇ ਜਿਹੇ ਕਲਰ ਨੇ। ਨੈਕਸਟ ਕਲਰ ਆਊਗਾ ਜੀ ਜੋ ਹੈ ਫਿਰੋਜ਼ੀ ਕਲਰ, ਬਹੁਤ ਸੋਹਣਾ ਜਿਹਾ ਫਿਰੋਜ਼ੀ ਕਲਰ। ਤੇ ਨੈਕਸਟ ਕਲਰ ਆਊਗਾ ਜੀ, ਇਹ ਆਊਗਾ ਆਪਣਾ ਮਹਿੰਦੀ ਕਲਰ। ਮਹਿੰਦੀ ਕਲਰ ਇਹਦੇ ਵਿੱਚ ਥੋੜ੍ਹਾ ਜਿਹਾ ਰਸਟ ਟੋਨ ਦੇ ਰਿਹਾ, ਬਟ ਇਹ ਮਹਿੰਦੀ ਕਲਰ ਹੈਗਾ, ਬਹੁਤ ਸੋਹਣਾ ਜਿਹਾ। ਬਹੁਤ ਸੋਹਣੇ ਸੋਹਣੇ ਜਿਹੇ ਜਿਹੜੇ ਕਲਰ ਨੇਗੇ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ। ਬਹੁਤ ਪਿਆਰਾ ਜਿਹਾ ਮਹਿੰਦੀ ਕਲਰ ਹੈ। ਤੇ ਨੈਕਸਟ ਕਲਰ ਆਊਗਾ ਜੀ ਪੀਚ ਕਲਰ। ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਬਰਬਰੀ ਦੀ ਤਰ੍ਹਾਂ ਚੈੱਕ ਬਣਿਆ ਹੋਇਆ, ਬਹੁਤ ਸੋਹਣਾ ਜਿਹਾ। ਪਲੇਨ ਫੈਬਰਿਕ ਨਹੀਂ ਹੈਗਾ ਬਿਲਕੁਲ, ਇਹਦੇ ਵਿੱਚ ਐਦਾਂ ਬਣਿਆ ਹੋਇਆ। ਬਹੁਤ ਸੋਹਣਾ ਸੌਫਟ ਐਂਡ ਫਾਈਨ ਵਾਲਾ ਫੈਬਰਿਕ ਹੈ। ਤੁਸੀਂ ਹਰ ਤਰ੍ਹਾਂ ਦੀ ਇੰਬੋਡਰੀ ਇਹਦੇ ਉੱਤੇ ਕਰਵਾ ਸਕਦੇ ਹੋਗੇ। ਇਸ ਲਈ ਆਪਾਂ ਜਲਦੀ ਲੈ ਕੇ ਆਏ ਹਾਂ, ਤਾਂ ਜੋ ਤੁਸੀਂ ਇੰਬੋਡਰੀ ਕਰਵਾ ਕੇ ਆਪਣਾ ਸਮਰ ਤੱਕ ਇਹਨਾਂ ਨੂੰ ਰੈਡੀ ਕਰਵਾ ਸਕੋ। ਨੈਕਸਟ ਕਲਰ ਆਊਗਾ ਜੀ rust mustard colour, sorry, mustard colour ਆਊਗਾ ਜੀ। ਬੜਾ ਪਿਆਰਾ ਜਿਹਾ ਮਸਟਰਡ ਕਲਰ ਹੈ। ਇਹ ਮਹਿੰਦੀ ਸੀਗਾ, ਇਹ ਮਹਿੰਦੀ ਹੈ ਤੇ ਇਹ ਰਸਟ ਹੈ, ਦੋਨਾਂ ਦੇ ਵਿੱਚ ਚੇਂਜ ਹੈਗਾ। ਤੁਸੀਂ ਮੈਨੂੰ ਪਲੀਜ਼ ਜਿਹੜਾ ਸਕਰੀਨਸ਼ਾਟ ਭੇਜੂਗਾ, ਇਹ ਜ਼ਰੂਰ ਦੱਸਿਓ ਵੀ ਮਹਿੰਦੀ ਵਾਲੀ ਟੋਨ ਚਾਹੀਦੀ ਹੈ ਜਾਂ ਮਸਟਰਡ ਵਾਲੀ ਟੋਨ ਚਾਹੀਦੀ ਹੈ, ਕਿਉਂਕਿ ਵੀਡੀਓ ਦੇ ਵਿੱਚ ਸੇਮ ਹੀ ਆ ਰਿਹਾ ਹੈਗਾ। ਤੇ ਨੈਕਸਟ ਕਲਰ ਬੜਾ ਪਿਆਰਾ ਜਿਹਾ ਪਿੰਕ ਕਲਰ। ਸਾਰੇ ਕਲਰ ਇੱਕ ਤੋਂ ਇੱਕ ਨੇ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ। ਇਹਦੇ ਤੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋਗੇ, ਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਹੈਗਾ। ਤੇ ਅੱਜ ਵਾਲੇ ਸੂਟਾਂ ਦਾ ਜਿਹੜਾ ਪ੍ਰਾਈਜ਼ ਹੈ ਸਿਰਫ ਅੱਠ ਸੌ ਰੁਪਏ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਿਹਾ ਹੈਗਾ। ਜੋ ਕਲਰ ਵੀ ਤੁਹਾਨੂੰ ਤੁਸੀਂ ਲਾਈਕ ਕਰਦੇ ਹੋਗੇ, ਆਪਣੇ ਅਕੋਰਡਿੰਗ, ਤੁਹਾਡੀ ਚੋਇਸ ਦੇ ਅਕੋਰਡਿੰਗ ਅਸੀਂ ਤੁਹਾਨੂੰ ਉਹੀ ਕਲਰ ਦੇ ਕੇ, ਜੇ ਕਿਸੇ ਵੀ ਤਰ੍ਹਾਂ ਦੀ ਇੰਬੋਡਰੀ ਕਰਵਾਉਣੀ ਹੈ ਤਾਂ ਤੁਸੀਂ ਇੰਬੋਡਰੀ ਕਰਵਾ ਸਕਦੇ ਹੋਗੇ। ਤੇ ਬਹੁਤ ਹੀ ਪਿਆਰੇ ਪਿਆਰੇ ਜੇ ਕਲਰ ਆਪਣੇ ਕੋਲ ਹੈਗੇ ਨੇਗੇ। ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ, ਕਈ ਵਾਰ ਕੋਈ ਪ੍ਰੋਬਲਮ ਕਾਰਨ ਹੋ ਸਕਦਾ ਨਾ ਹੋਵੇ, ਬਟ ਆਪਣੀ ਡੇਲੀ ਹੀ ਵੀਡੀਓ ਆਉਂਦੀ ਹੈ। ਆਪਾਂ ਤੁਹਾਡੇ ਲਈ ਗਰਮੀਆਂ ਦੇ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹੀਏ। ਅਤੇ ਪਰਮਾਤਮਾ ਸਾਨੂੰ ਸਾਰਿਆਂ ਨੂੰ ਬਹੁਤ ਸੋਹਣਾ ਅਤੇ ਵਧੀਆ ਖੁਸ਼ੀਆਂ ਦੇਵੇ ਅਤੇ ਸੋਹਣੇ ਸੋਹਣੇ ਕਲਰ ਤੁਸੀਂ ਪਾਉਂਦੀਆਂ ਰਹੋ, ਤੁਹਾਡੀ ਜ਼ਿੰਦਗੀ ਦੇ ਵਿੱਚ ਨਵੇਂ ਨਵੇਂ ਰੰਗ ਭਰੇ ਰਹਿਣ। Thank you ਜੀ।